Patiala police ਦੇ ਅਫਸਰ ਵਿਵਾਦਾਂ ਵਿੱਚ ਘਿਰ ਗਏ ਉਸ ਵੇਲੇ ਜਦੋਂ ਆਰਮੀ ਦੇ ਇੱਕ colonel pushpinder singh bath ਜੀ ਨਾਲ ਵਧੀਕੀ ਹੋ ਜਾਂਦੀ ਹੈ। ਵਧੀਕੀ ਵੀ ਇੱਥੋਂ ਤੱਕ ਕਿ ਆਪਣੇ ਵੱਲੋਂ ਤੋਂ ਉਹਨਾਂ ਨੇ ਬੁਰੀ ਤਰ੍ਹਾਂ ਕੁੱਟ ਦਿੱਤਾ ਔਰ ਕੁੱਟਮਾਰ ਕਰਨ ਤੋਂ ਬਾਅਦ ਵੀ ਉਹਨਾਂ ਨਾਲ ਕੀ ਕੀ ਵਧੀਕੀਆਂ ਹੋਈਆਂ, ਹਾਲੇ ਵੀ ਪਰਿਵਾਰ ਨੂੰ ਗੇੜੇ ਕੱਢਣੇ ਪੈ ਰਹੇ ਨੇ ਇਨਸਾਫ ਲੈਣ ਦੇ ਲਈ। ਉਹਨਾਂ ਦੀ ਧਰਮ ਪਤਨੀ ਉਹ ਜਦੋਂ ਮੁੱਖ ਦਫ਼ਤਰ ਪਹੁੰਚਦੇ ਨੇ ਪੁਲਿਸ ਦੇ ਹੈੱਡਕੁਆਟਰ ਤੇ, ਉਸ ਤੋਂ ਬਾਅਦ ਵੀ ਉਹ ਬੜੇ ਗੁੱਸੇ ਵਿੱਚ ਨਜ਼ਰ ਆ ਰਹੇ ਸਨ, ਕਿਉਂਕਿ ਹਾਲੇ ਵੀ ਉਹਨਾਂ ਨੂੰ ਇਨਸਾਫ ਦੀ ਉਮੀਦ ਨਹੀਂ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਕਮਜ਼ੋਰ FIR ਦਰਜ ਕੀਤੀ ਗਈ, ਉਹਨਾਂ ਦੀ ਸ਼ਿਕਾਇਤ ਤੇ FIR ਹਾਲੇ ਦਰਜ ਨਹੀਂ ਹੋਈ। ਇਸ ਵਕਤ ਸਾਡੇ ਨਾਲ ਇਹ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਨਗੇ, ਕਿਉਂਕਿ ਖੁਦ ਉਹਨਾਂ ਦਾ ਇਸ ਖੇਤਰ ਦੇ ਅੰਦਰ ਇੱਕ ਲੰਮਾ ਤਜਰਬਾ ਹੈ। ਸੇਵਾ ਮੁਕਤ ਕਰਨਲ ਨੇ ਤਰਸੇਮ ਸਿੰਘ ਵੜੈਚ ਜੀ, ਜਿਹੜੇ ਕਿ ਇੰਟਰਨੈਸ਼ਨਲ ਪੋਲੋ ਪਲੇਅਰ ਨੇ, ਸਪੋਰਟਸ ਐਡਮਿਨਿਸਟ੍ਰੇਟਰ ਨੇ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹ ਕੀ ਸਮਝਦੇ ਇਸ ਮਸਲੇ ਨੂੰ, ਪੁਲਿਸ ਦੇ ਰਵੱਈਏ ਨੂੰ ਹੁਣ ਤੱਕ ਇਹਨਾਂ ਨੇ ਕਿਵੇਂ ਦੇਖਿਆ, ਇਹ ਸਾਰੀ ਗੱਲਬਾਤ ਕਰਾਂਗੇ। ਵੜੈਚ ਸਾਹਿਬ, ABC Punjab ਤੇ ਤੁਹਾਡਾ ਬਹੁਤ ਬਹੁਤ ਸਵਾਗਤ।
Thank you Sandeep ji, thank you very much.
ਜੀ ਕਰਨਲ ਸਾਹਿਬ, ਵੈਸੇ ਤਾਂ ਸਾਰੇ ਲੋਕ ਹੀ ਜਾਣ ਚੁੱਕੇ ਐ, ਸਾਨੂੰ ਮੁੱਦੇ ਦੀ ਤਫਸੀਲ 'ਚ ਜਾਣ ਦੀ ਸ਼ਾਇਦ ਜ਼ਰੂਰਤ ਨਹੀਂ ਹੈ ਇੱਥੇ ਕਿ ਹੋਇਆ ਕੀ ਕਰਨਲ ਸਾਹਿਬ ਦੇ ਨਾਲ, ਪਰ ਜਿਹੜਾ ਕੁਝ ਹੋਇਆ ਪਹਿਲੀ ਨਜ਼ਰੇ ਜਦੋਂ ਤੁਹਾਨੂੰ ਪਤਾ ਲੱਗਦਾ, ਇਸ ਬਾਰੇ ਪੂਰੀ ਜਾਣਕਾਰੀ ਆਉਂਦੀ ਹੈ, ਕੀ ਸਮਝਿਆ ਕਿ ਇਸ ਤਰ੍ਹਾਂ ਵੀ ਪੁਲਿਸ ਕਰ ਦਿੰਦੀ ਹੁੰਦੀ ਹੈ, ਉਹ ਵੀ ਕਰਨਲ ਰੈਂਕ ਦੇ ਅਧਿਕਾਰੀ ਦੇ ਨਾਲ?
Sandeep ji, ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੈ, ਬਹੁਤ ਸ਼ਰਮਨਾਕ ਘਟਨਾ ਹੈ। ਇੱਕ ਇੰਨੇ ਸੀਨੀਅਰ ਆਫੀਸਰ ਨੂੰ ਇਸ ਤਰੀਕੇ ਨਾਲ ਕੁੱਟਿਆ ਮਾਰਿਆ ਜਾਣਾ ਬਹੁਤ ਹੀ ਮੰਦਭਾਗਾ ਹੈ ਔਰ ਇਹ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਜੀ, ਔਰ ਜਿਹੜੀ ਘਟਨਾ ਵਾਪਰੀ ਹੈ ਉਸ ਤੋਂ ਬਾਅਦ ਪੁਲਿਸ ਅਫਸਰਾਂ ਵੱਲੋਂ ਮਾਫੀ ਮੰਗਣੀ, FIR ਦਰਜ ਹੋ ਜਾਣੀ ਤੇ 12 ਪੁਲਿਸ ਅਫਸਰ ਤੇ ਮੁਲਾਜ਼ਮ ਨੇ ਜਿਹੜੇ ਸਸਪੈਂਡ ਕਰ ਦੇਣੇ, ਇਹਦੇ ਨਾਲ ਤੁਹਾਨੂੰ ਕੀ ਲੱਗਦਾ ਹੈ, ਬਤੌਰ ਇੱਕ ਆਰਮੀ ਅਫਸਰ ਦੇ ਤੌਰ ਦੇ ਉੱਤੇ ਕਿਵੇਂ ਵੇਖਦੇ ਹੋ ਇਸ ਸਾਰੇ ਰਿਐਕਸ਼ਨ ਵਜੋਂ ਹੋਈ ਕਾਰਵਾਈ ਨੂੰ?
ਸੰਦੀਪ ਜੀ, ਸਭ ਤੋਂ ਪਹਿਲਾਂ ਮੈਂ ਕੁਝ ਗੱਲ ਕਲੈਰੀਫਾਈ ਕਰਨਾ ਚਾਹੁੰਦਾ ਹਾਂ। ਬਹੁਤ ਸਾਰੇ ਨਿਊਜ਼ ਚੈਨਲ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਕਰਨਲ ਰੈਂਕ ਇੱਕ ਐਸਐਸਪੀ ਦੇ ਬਰਾਬਰ ਹੁੰਦਾ ਹੈ। ਮੈਂ ਅੱਜ ਹੀ ਆਰਡਰ ਆਫ ਪ੍ਰੈਜ਼ੀਡੈਂਸ ਕਢਵਾਇਆ ਹੈ, ਉਸ ਦੇ ਵਿੱਚ ਕਰਨਲ ਰੈਂਕ 33ਵੇਂ ਨੰਬਰ ਤੇ ਆਉਂਦਾ ਹੈ ਔਰ ਐਸਪੀ ਰੈਂਕ ਜਿਹੜਾ ਹੈ, ਐਸਐਸਪੀ ਰੈਂਕ, ਉਹ 40ਵੇਂ ਨੰਬਰ ਤੇ ਆਉਂਦਾ ਹੈ।
ਮਤਲਬ ਐਸਐਸਪੀ ਤੋਂ ਵੀ ਉੱਪਰ ਦਾ ਰੈਂਕ ਹੈ ਕਰਨਲ
ਜਿਹੜਾ ਹੈ ਉਹ 37ਵੇਂ ਨੰਬਰ ਤੇ ਆਉਂਦਾ ਹੈ।
ਜੀ।
ਸੋ ਕਿਸੇ ਵੀ ਤਰੀਕੇ ਨਾਲ ਜਿਹੜਾ ਐਸਐਸਪੀ ਰੈਂਕ ਹੈ ਕਰਨਲ ਦੇ ਬਰਾਬਰ ਨਹੀਂ ਹੈ। ਕਰਨਲ ਦਾ ਰੈਂਕ ਪ੍ਰੈਜ਼ੀਡੈਂਸ ਦੇ ਹਿਸਾਬ ਨਾਲ ਡੀਆਈਜੀ ਤੋਂ ਵੀ ਉੱਪਰ ਹੈ। ਜਿੱਥੋਂ ਤੱਕ ਸਵਾਲ ਹੈ, ਹੁਣ ਆਪਾਂ ਕੇਸ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਮੇਰੇ ਹਿਸਾਬ ਨਾਲ ਪੁਲਿਸ ਇੱਕ ਤੋਂ ਬਾਅਦ ਦੂਸਰਾ ਸੈਲਫ ਗੋਲ ਕਰ ਰਹੀ ਹੈ।
ਪਹਿਲਾ ਸੈਲਫ ਗੋਲ ਇਹਨਾਂ ਨੇ ਕੀਤਾ ਕਿ ਜਿਹੜੇ FIR register ਨਹੀਂ ਕੀਤੀ, ਦੂਸਰਾ ਫੈਮਿਲੀ ਨੂੰ ਧਮਕੀਆਂ ਦੇਣੀਆਂ, ਉਹਨਾਂ ਨੂੰ ਕੰਪਰੋਮਾਈਜ਼ ਕਰਨ ਲਈ ਮਜਬੂਰ ਕੀਤਾ ਜਾਣਾ, ਪਰ ਤੀਸਰੀ ਗੱਲ ਓਪਨ FIR register ਕਰਨਾ ਬਹੁਤ ਸਾਰੇ ਪ੍ਰੈਸ਼ਰ ਤੋਂ ਬਾਅਦ, ਔਰ ਉਹ ਜਿਹੜੀ ਹੈਰੈਸਮੈਂਟ ਹੈ ਫੈਮਿਲੀ ਦੀ ਉਹ ਅਜੇ ਤੱਕ ਚਲੀ ਜਾ ਰਹੀ ਹੈ,
ਜੀ ਜੀ ਜੀ
ਕਿਉਂਕਿ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ।
ਜੀ
ਜੇ ਇੰਨੇ ਵੱਡੇ ਸੀਨੀਅਰ ਅਫਸਰ ਦੇ ਨਾਲ ਇਹ ਹੋ ਸਕਦਾ, ਆਰਮੀ ਅਫਸਰ ਨਾਲ ਇਹ ਹੋ ਸਕਦਾ ਹੈ, ਤਾਂ ਆਮ ਇਨਸਾਨ ਦੀ ਜ਼ਿੰਦਗੀ ਕੀ ਹੋਏਗੀ ਪੰਜਾਬ ਦੇ ਵਿੱਚ, ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ।
ਜੀ ਪਰ ਜਿਸ ਢੰਗ ਦੇ ਨਾਲ ਜਦੋਂ ਇਹ ਰਿਐਕਸ਼ਨ ਆਇਆ, ਪੁਲਿਸ ਅਫਸਰਾਂ ਤੇ ਸਵਾਲ ਵੱਡੇ ਉੱਠ ਖੜੇ, ਪੰਜਾਬ ਦੇ ਲੋਕਾਂ ਨੇ ਵੀ ਬੁਰਾ ਮਨਾਇਆ ਕਿ ਇਸ ਤਰ੍ਹਾਂ ਸਾਡੇ ਅਫਸਰ ਨਾਲ ਕਿਉਂ ਹੋ ਗਿਆ, ਕਿਵੇਂ ਹੋ ਗਿਆ। ਪਰ ਉਹਦੀ ਵਜ੍ਹਾ ਜਿਹੜੀ ਦੱਸੀ ਗਈ, ਜਿਵੇਂ ਕਿ ਢਾਬੇ ਦਾ ਮਾਲਕ ਦੱਸਦਾ, FIR ਦੇ ਵਿੱਚ ਦਰਜ ਹੈ, ਤੁਸੀਂ ਵੀ ਪੜ੍ਹ ਲਈ ਹੋਣੀ ਜਾਣਕਾਰੀ, ਉਹਨਾਂ ਦਾ ਬਿਆਨ ਵੀ ਆਇਆ ਕਿ ਕਰਨਲ ਸਾਹਿਬ ਦੇ ਸ਼ਰਾਬ ਪੀਣ ਕਰਕੇ ਇਹ ਸਾਰਾ ਕੁਝ ਸ਼ੁਰੂਆਤ ਹੀ ਉੱਥੋਂ ਹੋਈ ਹੈ। ਕੁਝ ਲੋਕਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਟਲੇ ਨਹੀਂ। ਇਹ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਜਾਂ FIR ਦੇ ਵਿੱਚ ਦਰਜ ਕਰਵਾਇਆ ਗਿਆ ਬਿਆਨ, ਇਹਨੂੰ ਤੁਸੀਂ ਕਿਵੇਂ ਵਾਚਿਆ, ਕਿਵੇਂ ਵੇਖਿਆ, ਕੀ ਸਮੀਖਿਆ ਕਰਦੇ ਹੋ?
ਇਹ ਬਿਲਕੁਲ ਮਨ ਘੜਤ ਕਹਾਣੀਆਂ ਘੜੀਆਂ ਗਈਆਂ ਨੇ। ਢਾਬੇ ਵਾਲੇ ਨੂੰ ਫੋਰਸ ਕਰਕੇ ਜਾਂ ਮਜਬੂਰ ਕਰਕੇ ਪੁਲਿਸ ਦੇ ਹੱਥੋਂ ਇਹ ਸਾਰੇ ਬਿਆਨ ਲਏ ਗਏ ਨੇ।
ਹੂੰ
ਪੁਲਿਸ ਐਵੀਡੈਂਸ ਦੇ ਨਾਲ ਜਿਹੜੀ ਛੇੜਛਾੜ ਕਰਨ ਦੇ ਵਿੱਚ ਬਹੁਤ ਮਾਹਿਰ ਹੁੰਦੀ ਹੈ, ਜਦੋਂ ਆਪਣੇ ਆਪ ਨੂੰ ਇਹਨਾਂ ਨੇ ਕਵਰ ਕਰਨਾ ਹੁੰਦਾ ਹੈ, ਔਰ ਉਹ ਕੀਤਾ ਜਾ ਰਿਹਾ, ਬਹੁਤ ਬਿਹਤਰੀਨ ਤਰੀਕੇ ਨਾਲ ਕੀਤਾ ਜਾ ਰਿਹਾ।
ਜੀ ਹੂੰ
The Patiala police has to come clear on this issue.
ਇੱਕ ਮੈਡੀਕਲ ਰਿਪੋਰਟ ਦਾ ਵੀ ਹਵਾਲਾ ਦਿੱਤਾ ਗਿਆ ਕਰਨਲ ਸਾਹਿਬ ਦੇ ਪਰਿਵਾਰ ਵੱਲੋਂ ਕਿ ਦੇਖੋ ਮੈਡੀਕਲ ਰਿਪੋਰਟ ਕੀ ਕਹਿੰਦੀ ਹੈ, ਉਹਦੇ ਵਿੱਚ ਤਾਂ ਅਲਕੋਹਲ ਦਾ ਜ਼ਿਕਰ ਤੱਕ ਨਹੀਂ, ਅਲਕੋਹਲ ਆਈ ਨਹੀਂ ਹੈ, ਪਰ ਪੁਲਿਸ ਦਾ ਕਹਿਣਾ ਸੀ।
ਮੈਂ ਉਹ ਦੇਖੀ ਹੈ ਮੈਡੀਕਲ ਰਿਪੋਰਟ, ਉਹਦੇ ਵਿੱਚ ਕਿਹਾ ਕਿ there is no alcohol found,
ਜੀ ਜੀ
ਔਰ ਉਸੇ ਰਾਤ ਦੀ ਮੈਡੀਕਲ ਰਿਪੋਰਟ ਹੈ।
ਬਿਲਕੁਲ।
ਮੇਰੇ ਹਿਸਾਬ ਨਾਲ ਇਹਨਾਂ ਪੁਲਿਸ ਵਾਲਿਆਂ ਨੂੰ ਵੀ ਹਿਰਾਸਤ ਵਿੱਚ ਲਿਆ ਜਾਣਾ ਚਾਹੀਦਾ ਸੀਗਾ, ਅਰੈਸਟ ਕੀਤਾ ਜਾਣਾ ਚਾਹੀਦਾ ਸੀ, ਇਹਨਾਂ ਦਾ ਮੈਡੀਕਲ ਕਰਵਾਇਆ ਜਾਣਾ ਚਾਹੀਦਾ ਸੀ
ਜੀ
ਤਾਂ ਕਿ। ਔਰ ਦੂਸਰੀ ਗੱਲ ਮੇਰੀ ਇਹਨਾਂ ਨੂੰ ਇਹ ਵੀ ਹੈ, ਇਹਨਾਂ ਪੁਲਿਸ ਮੁਲਾਜ਼ਮਾਂ ਨੂੰ, ਕਿਉਂਕਿ ਮੈਂ ਹਰ ਵਰਦੀ ਪਹਿਨਣ ਵਾਲੇ ਦੀ ਬਹੁਤ ਇੱਜ਼ਤ ਕਰਦਾ ਹਾਂ, ਕਿ ਅਜੇ ਤੱਕ ਬਹੁਤ ਸਾਰੇ ਪੁਲਿਸ ਵਾਲੇ ਨੇ ਜਿਹਨਾਂ ਨੇ ਵਧੀਕੀਆਂ ਕੀਤੀਆਂ ਪਾਸਟ ਦੇ ਵਿੱਚ ਔਰ ਅਜੇ ਵੀ ਕੋਰਟਾਂ ਦੇ ਵਿੱਚ ਰੁਲ ਰਹੇ ਨੇ।
ਜੀ ਬਿਲਕੁਲ ਜੀ।
ਇਹਨਾਂ ਨੂੰ ਇਸ ਚੀਜ਼ ਤੋਂ ਸਿੱਖ ਲੈਣੀ ਚਾਹੀਦੀ ਹੈ, ਇਸ ਗੱਲ ਤੋਂ ਸਬਕ ਲੈਣਾ ਚਾਹੀਦਾ ਹੈ ਕਿ ਕੋਈ ਵੀ ਇਸ ਦੇਸ਼ ਦੇ ਵਿੱਚ ਕਾਨੂੰਨ ਤੋਂ ਉੱਪਰ ਨਹੀਂ ਹੈ।
ਹੂੰ ਜੀ
ਇਸ ਤਰੀਕੇ ਦੇ ਨਾਲ ਇਹ ਫੈਮਿਲੀ ਨੂੰ ਹੈਰੈਸ ਕਰ ਰਹੇ ਨੇ ਜਾਂ ਬਿਲਕੁਲ ਕਵਰ ਅਪ ਦਾ ਆਪਰੇਸ਼ਨ ਬਹੁਤ ਹਾਇਰ ਲੈਵਲ ਤੋਂ ਚਲਾਇਆ ਜਾ ਰਿਹਾ ਹੈ, ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਹੈ।
ਜੀ। SSP Patiala doctor Nanak Singh ਦਾ ਬਿਆਨ ਤੁਸੀਂ ਸੁਣਿਆ ਹੋਵੇਗਾ, ਉਹਨਾਂ ਨੇ ਖੁਦ ਮਾਫੀ ਮੰਗੀ ਹੈ ਇਸ ਕੇਸ ਦੇ ਵਿੱਚ ਔਰ ਇਹ ਵੀ ਕਿਹਾ ਕਿ 45 ਦਿਨ ਦਾ ਸਮਾਂ ਸਾਨੂੰ ਚਾਹੀਦਾ, ਵੈਸੇ ਤਾਂ ਬਹੁਤ ਸਮਾਂ ਲੱਗਣਾ ਸੀ ਪਰ ਇਸ ਨੂੰ 45 ਦਿਨਾਂ ਦੇ ਅੰਦਰ ਅੰਦਰ ਰਿਪੋਰਟ ਸਬਮਿਟ ਕਰਾਂਗੇ। ਉਸ ਬਿਆਨ ਨੂੰ ਕਿਵੇਂ ਵੇਖਿਆ ਤੁਸੀਂ?
ਸੰਦੀਪ ਜੀ, ਇੱਕ ਕਹਾਵਤ ਹੈ ਕਿ ਦੋ ਤਰ੍ਹਾਂ ਦੀਆਂ ਗਲਤੀਆਂ ਹੁੰਦੀਆਂ ਨੇ, error of judgement and error of intent.
ਜੀ ਜੀ ਜੀ
ਇਹ ਐਰਰ ਆਫ ਇੰਟੈਂਟ ਹੈ।
ਔਰ ਉਸ ਤੋਂ ਬਾਅਦ ਜਿਵੇਂ ਪਹਿਲੇ ਤੁਹਾਨੂੰ ਦੱਸਿਆ ਹੈ ਕਿ ਇਹ ਸੈਲਫ ਗੋਲ ਪੁਲਿਸ ਕਰ ਰਹੀ ਹੈ ਬਾਰ-ਬਾਰ ਇਸ ਚੀਜ਼ ਨੂੰ ਕਵਰ ਅਪ ਕਰਨ ਵਾਸਤੇ ਫੈਮਿਲੀ ਤੇ ਪ੍ਰੈਸ਼ਰ ਪਾ ਕੇ, ਇਹ ਨਹੀਂ ਕੀਤਾ ਜਾਣਾ ਚਾਹੀਦਾ। ਡਾਕਟਰ ਨਾਨਕ ਸਿੰਘ ਨੂੰ ਮੈਂ ਜਾਣਦਾ ਹਾਂ, ਉਹ ਬਹੁਤ ਇੱਕ ਪ੍ਰੋਫੈਸ਼ਨਲ ਆਫੀਸਰ ਨੇ। ਡੀਆਈਜੀ ਮਨਦੀਪ ਸਿੱਧੂ ਜੀ ਨੇ ਉੱਥੇ ਬੜੇ ਪ੍ਰੋਫੈਸ਼ਨਲ ਆਫੀਸਰ ਨੇ। ਉਹਨਾਂ ਨੂੰ ਬਜਾਏ ਇਹਨਾਂ ਜਿਹੜੇ ਕਲਪਰੇਟਸ ਇਹਨਾਂ ਨੂੰ ਬਚਾਉਣ ਦੇ, ਇਹਨਾਂ ਦੇ ਅਗੇਂਸਟ ਐਕਸ਼ਨ ਲੈਣਾ ਚਾਹੀਦਾ, ਇਹਨਾਂ ਨੂੰ ਅਰੈਸਟ ਕਰਕੇ ਔਰ ਇਹਨਾਂ ਦੀ ਨਿਰਪੱਖ ਜਾਂਚ ਕਰਾ ਕੇ ਇਹਨਾਂ ਤੇ ਐਕਸ਼ਨ ਲਿਆ ਜਾਣਾ ਚਾਹੀਦਾ।
ਤੁਸੀਂ ਕਿਹਾ ਕਿ ਪੁਲਿਸ ਅਫਸਰ ਕਾਬਲ ਉਹ ਵੀ ਨੇ, ਪ੍ਰੋਫੈਸ਼ਨਲ ਨੇ ਪਟਿਆਲੇ ਬਾਰੇ, ਪਰ ਪਰਿਵਾਰ ਆ ਜਿਹੜਾ ਉਹ ਰੋਂਦਾ ਕੁਰਲਾਉਂਦਾ ਹੋਇਆ ਅੱਜ ਅਸੀਂ ਖੁਦ ਦੇਖਿਆ ਉਹਨਾਂ ਨੂੰ 3 ਤੋਂ 4 ਘੰਟੇ ਪੁਲਿਸ ਹੈੱਡਕੁਆਟਰ ਤੇ ਆਉਂਦਾ ਚੰਡੀਗੜ੍ਹ। ਉਸ ਤੋਂ ਬਾਅਦ ਉਹਨਾਂ ਨੇ ਕੀ ਕੁਝ ਬਿਆਨ ਕੀਤਾ ਸ਼ਾਇਦ ਤੁਸੀਂ ਉਹ ਵੀ ਸੁਣਿਆ ਹੋਵੇ। ਉਹਨਾਂ ਨੂੰ ਜੇਕਰ ਪਟਿਆਲੇ ਇਨਸਾਫ ਮਿਲ ਗਿਆ ਹੁੰਦਾ ਤੇ ਉਹਨਾਂ ਨੂੰ ਸ਼ਾਇਦ ਚੰਡੀਗੜ੍ਹ ਵੀ ਨਾ ਆਉਣਾ ਪੈਂਦਾ।
ਮੈਂ ਮਿਸਿਸ ਬਾਠ ਦੀ ਸਟੇਟਮੈਂਟ ਸੁਣ ਰਿਹਾ ਸੀ ਜਿਹੜੀ ਉਹ ਚੰਡੀਗੜ੍ਹ ਪੁਲਿਸ ਹੈੱਡਕੁਆਟਰ ਦੇ ਬਾਹਰ ਦੇ ਰਹੇ ਸਨ।
ਜੀ ਜੀ।
ਇੱਕ ਬਹੁਤ ਮੰਦਭਾਗੀ ਗੱਲ ਹੈ ਕਿ ਡੀਜੀਪੀ ਰੈਂਕ ਦੇ ਲੈਵਲ ਜਾਂ ਏਡੀਜੀਪੀ ਰੈਂਕ ਦਾ ਲੈਵਲ ਵੀ ਉਹਨਾਂ ਨੂੰ ਟਾਈਮ ਨਹੀਂ ਦੇ ਰਿਹਾ, ਉਹਨਾਂ ਦੀ ਗੱਲ ਨਹੀਂ ਸੁਣ ਰਿਹਾ। ਇਹ ਇੱਕ ਫੈਮਿਲੀ ਦੀ ਹੈਰੈਸਮੈਂਟ ਹੈ ਔਰ ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਪੁਲਿਸ ਕਿਸ ਤਰੀਕੇ ਨਾਲ ਇਸ ਪੂਰੇ ਆਪਰੇਸ਼ਨ ਕਵਰ ਅਪ ਵਿੱਚ ਲੱਗੀ ਹੋਈ ਹੈ।
ਜਿਵੇਂ ਤੁਸੀਂ ਕਿਹਾ ਕਿ ਪਰਿਵਾਰ ਦੇ ਨਾਲ ਪਹਿਲਾਂ ਇੱਕ ਤੇ ਵਧੀਕੀ ਹੋ ਗਈ, ਉਲਟਾ ਜਦੋਂ ਇਨਸਾਫ ਮਿਲਣ ਦੀ ਵਾਰੀ ਆਈ ਹੈ ਤੇ ਉਦੋਂ ਵੀ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ ਜਾਂ ਉਹਨਾਂ ਦੀ ਖੱਜਲ ਖੁਆਰੀ ਵੱਧ ਰਹੀ ਹੈ, ਤਾਂ ਤੁਸੀਂ ਕੀ ਸਮਝਦੇ ਹੋ, ਇੱਕ ਪਾਸੇ ਆਰਮੀ ਦੇ ਜਿਹੜੇ ਸਰਵਿੰਗ ਕਰਨਲ ਰੈਂਕ ਦੇ ਅਧਿਕਾਰੀ ਨੇ ਤੇ ਪੁਲਿਸ ਕੀ ਇਸ ਗੱਲ ਤੋਂ ਜਾਣੂ ਨਹੀਂ ਕਿ ਜਦੋਂ ਆਰਮੀ ਦੇ ਕਿਸੇ ਵੱਡੇ ਅਫਸਰ ਨਾਲ ਇਸ ਤਰ੍ਹਾਂ ਹੋਇਆ ਹੋਵੇ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਤਾਂ ਖੌਫ ਹੋਏਗਾ ਹੀ ਪੁਲਿਸ ਅਫਸਰਾਂ ਨੂੰ ਕਿ ਕੱਲ ਨੂੰ ਸਾਨੂੰ ਜਿਹੜੀਆਂ ਨੇ ਲੈਣੀਆਂ ਦੀਆਂ ਦੇਣੀਆਂ ਪੈ ਸਕਦੀਆਂ ਨੇ?
ਬਿਲਕੁਲ ਜੀ, ਬਿਲਕੁਲ। ਉਹ ਇੰਸਪੈਕਟਰ ਲੈਵਲ ਦੇ ਆਫੀਸਰਸ ਨੇ, SHOs ਨੇ ਉਹਦੇ ਵਿੱਚ ਤਿੰਨ ਸ਼ਾਇਦ, ਉਹਨਾਂ ਨੂੰ ਬਿਲਕੁਲ ਲਾਅ ਦੀ ਜਾਣਕਾਰੀ ਹੈ ਕਿ ਇੱਕ ਸਰਵਿੰਗ ਕਰਨਲ ਦੇ ਨਾਲ ਜਾਂ ਉਹਦੀ ਫੈਮਿਲੀ ਦੇ ਨਾਲ ਜੇ ਇਸ ਤਰ੍ਹਾਂ ਕਰਨਗੇ ਤਾਂ ਉਹਦੇ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਏਗਾ।
ਜੀ ਜੀ। ਹੂੰ। ਇਸ
ਇਸ ਕੇਸ ਦੇ ਵਿੱਚ ਇੱਕ ਚੀਜ਼ ਕਲੀਅਰ ਨਹੀਂ ਹੋ ਪਾਈ ਹੁਣ ਤੱਕ, ਤੁਸੀਂ ਤਜਰਬਾ ਤੁਹਾਡਾ ਕੀ ਕਹਿੰਦਾ ਹੈ, ਕਾਨੂੰਨ ਕੀ ਕਹਿੰਦਾ ਹੈ, ਜੇਕਰ ਆਰਮੀ ਅਫਸਰ ਦੇ ਨਾਲ ਇਸ ਤਰ੍ਹਾਂ ਦੀ ਵਧੀਕੀ ਹੋ ਵੀ ਜਾਂਦੀ ਹੈ ਉਸ ਤੋਂ ਬਾਅਦ ਸੁਣੀ ਨਹੀਂ ਜਾ ਰਹੀ ਪੁਲਿਸ ਡਿਪਾਰਟਮੈਂਟ ਦੇ ਅੰਦਰ ਹੁਣ ਤੱਕ ਦੀ, ਜਿਵੇਂ ਕਿ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਡੀ ਉਸ ਤਰ੍ਹਾਂ ਸੁਣਵਾਈ ਨਹੀਂ ਹੋਈ ਜਿਵੇਂ ਹੋਣੀ ਚਾਹੀਦੀ ਹੈ ਔਰ FIR ਵੀ ਸਾਡੀ ਸ਼ਿਕਾਇਤ ਤੇ ਦਰਜ ਨਹੀਂ ਹਾਲੇ ਤੱਕ ਕੀਤੀ। ਇਸ ਕੇਸ ਦੇ ਵਿੱਚ ਆਰਮੀ ਕੀ ਕੀ ਦਖਲ ਦੇ ਕੇ ਕਰ ਸਕਦੀ ਹੈ ਆਪਣੇ ਪੱਧਰ ਤੇ?
ਸੰਦੀਪ ਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਲੋਕਲ ਮਿਲਟਰੀ ਅਥਾਰਟੀ ਹੁੰਦੀ ਹੈ, ਜੋ ਕਿ ਲੋਕਲ ਪਟਿਆਲਾ ਦੀ ਆਰਮੀ ਦੇ ਸਟੇਸ਼ਨ ਹੈੱਡਕੁਆਰਟਰਸ ਨੇ, ਸਟੇਸ਼ਨ ਕਮਾਂਡਰ ਨੇ, ਉਹਨਾਂ ਨੇ ਮੈਨੂੰ ਦੱਸਿਆ ਗਿਆ ਕਿ ਬਹੁਤ ਸਖਤ ਤਰੀਕੇ ਨਾਲ ਉਹਨਾਂ ਨੇ ਇਸ ਚੀਜ਼ ਦੀ ਪੈਰਵਾਈ ਕਰ ਰਹੇ ਨੇ।
ਜੀ ਜੀ
ਇਸ ਤੋਂ ਬਾਅਦ ਹੈੱਡਕੁਆਰਟਰ ਵੈਸਟਰਨ ਕਮਾਂਡ ਬਹੁਤ ਹਾਇਰ ਲੈਵਲ ਤੇ ਪੈਰਵਾਈ ਕਰ ਰਿਹਾ ਹੈ।
ਜੀ
ਪਲੱਸ ਜੇ ਜ਼ਰੂਰਤ ਪੈਗੀ ਤਾਂ ਮੇਰੇ ਹਿਸਾਬ ਨਾਲ ਆਰਮੀ ਹੈੱਡਕੁਆਰਟਰ ਵੀ ਇਹਦੇ ਵਿੱਚ ਇੰਟਰਵੀਨ ਕਰੇਗਾ,
ਜੀ ਜੀ।
ਕਿਉਂਕਿ
ਔਰ ਜੇਕਰ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ ਤਾਂ ਫਿਰ ਟਕਰਾਅ ਹੋਰ ਵੱਧ ਸਕਦਾ ਹੈ, ਕਿਉਂਕਿ ਇੱਕ ਸਟੇਟ ਦੀ ਪੁਲਿਸ ਦੂਸਰੇ ਪਾਸੇ ਆਰਮੀ ਦੇਸ਼ ਦੀ, ਇਹ ਚੰਗੀ ਗੱਲ ਨਹੀਂ, ਚੰਗਾ ਸੰਕੇਤ ਨਹੀਂ।
ਸੰਦੀਪ ਜੀ, ਇਹ ਮੇਰੇ ਹਿਸਾਬ ਨਾਲ ਕੋਈ ਪੁਲਿਸ ਜਾਂ ਆਰਮੀ ਦੇ ਵਿੱਚ ਟਕਰਾਅ ਵਾਲੀ ਗੱਲ ਨਹੀਂ ਹੈ। ਇਹਦੇ ਵਿੱਚ 12 ਦੋਸ਼ੀਆਂ ਨੂੰ ਸਜ਼ਾ ਦਿਲਾਉਣ ਦੀ ਗੱਲ ਹੈ।
ਹੂੰ। ਹੂੰ।
ਕਿਸੇ ਵੀ ਫੋਰਸ ਦੇ ਵਿੱਚ ਜਿਹੜੇ ਗਲਤੀ ਕਰਦੇ ਨੇ ਉਹਨਾਂ ਨੂੰ ਡੀਲ ਕਰਨ ਲਈ ਇੱਕ ਕਾਨੂੰਨ ਬਣਿਆ ਹੋਇਆ ਹੈ ਔਰ ਉਸੇ ਕਾਨੂੰਨ ਦੇ ਅਧੀਨ ਇਹਨਾਂ ਨੂੰ 12 ਜਿਹੜੇ ਕਲਪ੍ਰਿਟਸ ਨੇ ਇਹਨਾਂ ਨੂੰ ਡੀਲ ਕੀਤਾ ਜਾਣਾ ਚਾਹੀਦਾ ਹੈ। ਬਾਕੀ ਇਹਦੇ ਵਿੱਚ ਹਮੇਸ਼ਾ ਆਰਮੀ ਔਰ ਪੁਲਿਸ ਇਕੱਠੇ ਆਪਰੇਟ ਕਰਦੇ ਰਹੇ ਨੇ, ਕਦੀ ਇਹੋ ਜਿਹੀ ਗੱਲ ਨਹੀਂ ਹੋਈ। ਜਿੱਥੇ ਵੀ ਕਿਤੇ ਹੁੰਦੀ ਹੈ ਉੱਥੇ ਐਕਸ਼ਨ ਲਿਆ ਜਾਂਦਾ ਹੈ।
ਔਰ ਜਿੱਥੇ ਜਿੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਹੁੰਦੀਆਂ ਬਹੁਤ ਘੱਟ ਨੇ ਇਸ ਤਰ੍ਹਾਂ, ਜਿਵੇਂ ਕਿ ਹੁਣ ਦੇਖਣ ਨੂੰ ਮਿਲ ਰਿਹਾ ਹੈ, ਤੇ ਉਸ ਦੇ ਵਿੱਚੋਂ ਫਿਰ ਸਿੱਟਾ ਕੀ ਨਿਕਲਦਾ? ਜਿਹੜੇ ਦੋਸ਼ੀ ਅਫਸਰ ਹੁੰਦੇ ਨੇ ਉਹਨਾਂ ਨੂੰ ਸਜ਼ਾ ਮਿਲੀ ਅੱਜ ਤੱਕ ਇਸ ਤਰ੍ਹਾਂ ਹੋਇਆ ਜਦੋਂ ਜਦੋਂ ਵੀ?
ਬਿਲਕੁਲ ਸੰਦੀਪ ਜੀ, ਬਿਲਕੁਲ ਮਿਲਦੀ ਹੈ। ਮੈਂ ਆਫੀਸਰਸ ਡਿਸਮਿਸ ਹੁੰਦੇ ਦੇਖੇ ਨੇ, ਬਹੁਤ ਐਗਜ਼ਾਮਪਲਸ ਨੇ ਮੇਰੇ ਕੋਲ, ਲੇਕਿਨ ਇਹ ਬਹੁਤ ਇੱਕ ਘੱਟ ਨੰਬਰ ਹੈ। ਜੇ ਦੇਖਿਆ ਜਾਵੇ ਤਾਂ ਇਹਨੂੰ ਜਨਰਲਾਈਜ਼ ਨਹੀਂ ਕੀਤਾ ਜਾ ਸਕਦਾ।
ਜੀ ਜੀ
ਜੇ ਇਸ ਤਰ੍ਹਾਂ ਹਰ ਕੋਈ ਪੁਲਿਸ ਅਫਸਰ ਇਸ ਤਰ੍ਹਾਂ ਕਰਨ ਲੱਗੇ ਤਾਂ ਪੁਲਿਸ ਫੰਕਸ਼ਨ ਹੀ ਨਹੀਂ ਕਰ ਸਕਦੀ। ਇਹ ਤਾਂ ਕੋਈ ਇਹ 12 ਜਿਹੜੇ ਕਿਸ ਹਾਲਤ ਵਿੱਚ ਸਨ ਮੈਨੂੰ ਉਹਨਾਂ ਬਾਰੇ ਜਾਣਕਾਰੀ ਨਹੀਂ ਹੈ। ਬਾਕੀ ਇਹ ਇੱਕ ਸਿਰਫ ਹੁਣ ਗੱਲ ਇੱਥੇ ਟਿਕੀ ਹੋਈ ਹੈ ਕਿ ਪੁਲਿਸ ਇਹਨਾਂ ਨੂੰ ਬਚਾਉਣਾ ਚਾਹੁੰਦੀ ਹੈ ਕਿਸੇ ਵੀ ਹਾਲਾਤ ਦੇ ਵਿੱਚ।
ਜਦੋਂ ਹਰ ਹਾਲਾਤ ਦੇ ਵਿੱਚ ਪੁਲਿਸ ਬਚਾਉਣ ਤੇ ਜੇਕਰ ਲੱਗੀ ਹੈ ਇਸ ਹੇਠਲੇ ਪੱਧਰ ਦੇ ਅਧਿਕਾਰੀਆਂ ਨੂੰ, ਤੇ ਦੂਸਰੇ ਪਾਸੇ ਆਰਮੀ ਨੂੰ ਵੀ ਤੇ ਫਿਕਰ ਹੋਏਗਾ ਨਾ ਕਿ ਸਾਡੀ ਤੇ ਸ਼ਾਨ ਦੇ ਖਿਲਾਫ ਹੋ ਰਿਹਾ ਕੰਮ ਨਾ, ਸਾਡੇ ਕਰਨਲ ਨੂੰ ਇਸ ਤਰੀਕੇ ਨਾਲ ਕੁੱਟਿਆ ਮਾਰਿਆ ਗਿਆ।
ਹਰ ਲੈਵਲ ਤੇ ਐਕਸ਼ਨ ਲਿਆ ਜਾਂਦਾ, ਬੜੇ ਸੈੱਟ ਸਟੈਂਡਰਡ ਆਪਰੇਟਿੰਗ ਪ੍ਰੋਸੀਜਰਸ ਨੇ ਆਰਮੀ ਦੇ ਇਹ ਇਹੋ ਜਿਹੇ ਕੇਸ ਨਾਲ ਡੀਲ ਕਰਨ ਵਾਸਤੇ। ਤੁਸੀਂ ਪਿੱਛੇ ਦੇਖਿਆ ਹੋਵੇਗਾ ਇੱਕ ਉੜੀਸਾ ਦੇ ਵਿੱਚ ਘਟਨਾ ਹੋਈ ਸੀ
ਜੀ,
ਉੱਥੇ ਵੀ ਆਰਮੀ ਹੈੱਡਕੁਆਟਰ ਤੋਂ ਆਰਮੀ ਚੀਫ ਖੁਦ ਮੋਨੀਟਰ ਕਰ ਰਹੇ ਸੀ ਸਾਰਾ ਕੁਝ।
ਤਾਂ ਜਿਵੇਂ ਇਹ ਘਟਨਾ ਦੇ ਬਾਰੇ ਗੱਲਾਂ ਹੋ ਰਹੀਆਂ ਨੇ ਜੀ, ਜਿਵੇਂ ਕਿ ਸ਼ੁਰੂਆਤ ਵਿੱਚ ਵੀ ਆਪਾਂ ਗੱਲ ਕੀਤੀ ਹੈ ਕਿ ਕਿਵੇਂ ਇੱਕ ਪਾਸੇ ਜਦੋਂ ਮਾਹੌਲ ਬਣਿਆ, ਪੁਲਿਸ ਅਫਸਰਾਂ ਦੀ ਨਿਖੇਧੀ ਕੀਤੀ ਗਈ ਲੋਕਾਂ ਵੱਲੋਂ, ਕਿਸ ਤਰ੍ਹਾਂ ਆਰਮੀ ਅਫਸਰ ਨਾਲ ਕੀਤਾ ਗਿਆ, ਬਹੁਤ ਮਾੜਾ, ਬਹੁਤ ਮਾੜਾ, ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਆਈਆਂ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੇ ਜ਼ਰੀਏ, ਤਾਂ ਉਦੋਂ ਫਿਰ ਕੁਝ ਲੋਕਾਂ ਨੇ ਆ ਜਿਹੜਾ ਗੱਲ ਕੀਤੀ ਕਿ ਢਾਬਾ ਮਾਲਕ ਕੀ ਕਹਿ ਰਿਹਾ ਉਹ ਵੀ ਜ਼ਰੂਰ ਸੁਣਨੀ ਚਾਹੀਦੀ ਹੈ। ਉਹ ਸੀਸੀਟੀਵੀ ਫੁਟੇਜ ਦੇ ਵਿੱਚ ਕੀ ਕੁਝ ਕੀਤਾ ਜਾ ਰਿਹਾ ਹੈ, ਮੈਗੀ ਦੇ ਨਾਲ ਦਾਰੂ ਪੀਤੀ ਜਾ ਰਹੀ ਹੈ, ਇਹ ਸਾਰੀਆਂ ਗੱਲਾਂ ਨੂੰ ਵੀ ਪ੍ਰੋਪੇਗੇਟ ਕੀਤਾ ਗਿਆ ਹੈ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਝੂਠੀ ਕਹਾਣੀ ਸਾਬਤ ਕਰਨ ਲਈ, ਜਿਵੇਂ ਕਿਹਾ ਕਿ ਮਨਘੜਤ ਕਹਾਣੀਆਂ ਨੇ, ਇਹ ਮਨਘੜਤ ਕਹਾਣੀਆਂ ਤੇ ਉਦੋਂ ਹੀ ਸਾਬਤ ਹੋ ਪਾਉਣਗੀਆਂ ਨੇ ਮਨਘੜਤ ਨੇ ਜਦੋਂ ਤੱਕ ਸਿਰੇ ਤੇ ਜਾਂਚ ਪੜਤਾਲ ਲੱਗੇਗੀ?
ਬਿਲਕੁਲ, ਮੈਂ ਪਹਿਲਾਂ ਤੁਹਾਨੂੰ ਸ਼ੁਰੂ ਚ ਕਿਹਾ ਸੀ ਕਿ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਜਾਂਚ ਹੈ ਬਿਲਕੁਲ ਨਿਰਪੱਖ ਹੋਣੀ ਚਾਹੀਦੀ ਹੈ।
ਜੀ।
ਹੁਣ ਤੁਸੀਂ ਦੇਖੋ, ਮਿਸਿਸ ਬਾਠ ਦੱਸ ਰਹੇ ਸਨ ਕਿ ਸਾਰੀ ਉਹਨਾਂ ਨੂੰ ਐਵੀਡੈਂਸ ਜਿਹੜੀ ਹੈ ਉਹ ਢਾਬਾ ਮਾਲਕ ਨੇ ਦਿੱਤੀ ਹੈ, ਉਹਨੇ ਹੀ ਸ਼ਨਾਖਤ ਕਰਕੇ ਦਿੱਤੀ ਹੈ ਸਾਰੇ 12 ਬੰਦਿਆਂ ਦੀ ਉਹਨੇ ਉਹਨਾਂ ਦੇ ਨਾਮ ਦੱਸੇ ਨੇ।
ਜੀ,
ਤੇ ਕੀ ਇਹ ਨਾਮ ਪੁਲਿਸ ਨੂੰ ਨਹੀਂ ਸੀ ਪਤਾ ਜਦੋਂ FIR lodge ਕਰ ਰਹੇ ਸਨ?
ਬਿਲਕੁਲ, ਇਹ ਇੱਕ ਸਵਾਲ ਇਹ ਵੀ ਉੱਠ ਰਿਹਾ ਹੈ ਕਿ ਪੁਲਿਸ ਅਣਪਛਾਤਿਆਂ ਤੇ ਪਰਚਾ ਦਰਜ ਕਰਦੀ ਹੈ, ਪਰ ਪੁਲਿਸ ਦੇ ਵਰਦੀ ਦੇ ਵਿੱਚ ਵੀ ਕੁਝ ਲੋਕ ਦਿਖ ਰਹੇ ਨੇ, ਉਹਨਾਂ ਨੂੰ ਨਹੀਂ ਪਤਾ ਕਿ ਇੰਸਪੈਕਟਰ ਕੌਣ ਨੇ, ਔਰ ਬਿਨਾਂ ਨਾਮਜ਼ਦ ਕੀਤੇ ਹੋਏ ਨਾਮ ਸਸਪੈਂਡ ਕਿਵੇਂ ਕੀਤੇ ਗਏ। ਇਹ ਵੀ ਇੱਕ ਆਪਾ ਵਿਰੋਧੀ ਜਿਹੀ ਗੱਲ ਸਾਹਮਣੇ ਆ ਰਹੀ ਹੈ।
ਬਿਲਕੁਲ ਬਿਲਕੁਲ। ਜੇ ਸਭ ਤੋਂ ਵੱਡੀ ਗੱਲ ਇੱਥੋਂ ਜ਼ਾਹਿਰ ਹੁੰਦੀ ਹੈ ਕਿ ਜੇ ਉਹਨਾਂ ਦਾ FIR ਦੇ ਵਿੱਚ ਨਾਮ ਨਹੀਂ ਲਿਖਿਆ ਗਿਆ ਔਰ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਤਾਂ ਕਿਸ ਬੇਸ ਤੇ ਸਸਪੈਂਡ ਕੀਤਾ ਗਿਆ?
ਜੀ।
ਤੋ ਇਹਦੇ ਵਿੱਚ ਪੁਲਿਸ ਆਪਣੇ ਆਪ ਨੂੰ ਕੰਟਰਾਡਿਕਟ ਕਰਕੇ, ਜਿਵੇਂ ਮੈਂ ਦੱਸਿਆ, ਸੈਲਫ ਗੋਲ ਕਰ ਰਹੀ ਹੈ ਇਹਦੇ ਵਿੱਚ, ਜਿਹੜਾ ਕਿ ਜਿਹਦੀ ਜ਼ਰੂਰਤ ਨਹੀਂ ਹੈ।
ਜੀ ਜੀ।
ਇੱਕ ਡਿਸਪਲਿਨਡ ਫੋਰਸ ਦੇ ਵਿੱਚ ਅਵਾਰਡਸ ਤੇ ਰਿਵਾਰਡਸ ਹੁੰਦੇ ਨੇ। ਤੁਸੀਂ ਚੰਗਾ ਕੰਮ ਕਰਦੇ ਹੋ, ਤੁਹਾਨੂੰ ਅਵਾਰਡ ਮਿਲਦਾ ਹੈ, ਪਰ ਜੇ ਤੁਸੀਂ ਗਲਤੀ ਕਰਦੇ ਹੋ, ਤੁਹਾਨੂੰ ਸਜ਼ਾ ਮਿਲਦੀ ਹੈ।
ਜੀ।
ਇੱਕ ਗੱਲ ਦਾ ਹੋਰ ਇੱਥੇ ਤੁਹਾਡੇ ਤੋਂ ਜਾਨਣਾ ਚਾਹਾਂਗੇ, ਤੁਹਾਡਾ ਨਜ਼ਰੀਆ ਕੀ ਕਹਿੰਦਾ ਹੈ? ਕਿਉਂਕਿ ਸਟੇਟ ਦੇ ਵਿੱਚ ਪੁਲਿਸ ਦੇ ਹੱਥ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਤਾਕਤ ਅੱਜਕੱਲ ਪੁਲਿਸ ਦੇ ਹੱਥ ਇਸ ਤਰ੍ਹਾਂ ਹੈ ਕਿ ਜਿਵੇਂ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ, ਉਦੋਂ ਵੀ ਪੁਲਿਸ ਨੇ ਇੱਕ ਕਾਰਵਾਈ ਕੀਤੀ ਹੈ ਜਿਸ ਨੂੰ ਲੈ ਕੇ ਸਵਾਲ ਉੱਠੇ, ਔਰ ਹਾਲਾਂਕਿ ਉਹ ਮਸਲਾ ਵੱਖਰਾ ਹੈ, ਪਰ ਇੱਥੇ ਪੁਲਿਸ ਦੇ ਕਾਰ ਵਿਹਾਰ ਦੀ ਗੱਲ ਮੈਂ ਜਾਨਣਾ ਚਾਹੁੰਦਾ ਤੁਹਾਡੇ ਤੋਂ। ਤੁਹਾਨੂੰ ਕੀ ਲੱਗਦਾ ਹੈ ਕਿ ਸਟੇਟ ਨੇ ਪੁਲਿਸ ਨੂੰ ਜਿਹੜਾ ਹੱਥ ਵਿੱਚ ਕਾਨੂੰਨ ਦਿੱਤਾ ਹੈ ਕਿ ਤੁਸੀਂ ਸਹੀ ਕਰਨਾ ਸਿਸਟਮ ਜਿੱਥੇ ਜਿੱਥੇ ਗੜਬੜੀਆਂ ਨੇ, ਉਸ ਸਹੀ ਦੇ ਵਿੱਚ ਦੁਰਵਰਤੋਂ ਵੀ ਹੋ ਜਾਂਦੀ ਹੁੰਦੀ ਹੈ?
ਬਿਲਕੁਲ, ਕਿਸੇ ਵੀ ਫੋਰਸ ਨੂੰ ਜਦੋਂ ਤੁਸੀਂ ਖੁੱਲ੍ਹ ਦਿੰਦੇ ਹੋ ਤਾਂ ਉਹਦੇ ਵਿੱਚ ਕੋਲੈਟਰਲ ਡੈਮੇਜ ਜ਼ਰੂਰ ਹੁੰਦਾ ਹੈ। ਔਰ ਇਸ ਕੇਸ ਦੇ ਵਿੱਚ ਵੀ ਜੇ ਦੇਖਿਆ ਜਾਵੇ ਤਾਂ ਜੇ ਜ਼ਿਆਦਾਤਰ ਲੋਕ ਅਫਸਰ ਅੱਛਾ ਕੰਮ ਕਰਦੇ ਨੇ, ਮੈਂ ਨਹੀਂ ਕਹਿੰਦਾ ਕਿ ਹਰ ਕੋਈ ਖਰਾਬ ਹੁੰਦਾ, ਜ਼ਿਆਦਾਤਰ ਪੁਲਿਸ ਫੋਰਸ ਅੱਛਾ ਕੰਮ ਕਰਦੀ ਹੈ, ਲੇਕਿਨ ਕੁਝ ਵਿੱਚ ਅਨਸਰ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਇਨਡਿਸਪਲਿਨ ਹੁੰਦੇ ਨੇ ਔਰ ਉਹਨਾਂ ਨੂੰ ਡਿਸਪਲਿਨ ਕਰਨ ਦੀ ਜ਼ਰੂਰਤ ਹੈ।
ਜੀ।
ਕਿਉਂਕਿ ਬਹੁਤ ਸਾਰੇ ਪੁਲਿਸ ਅਫਸਰਾਂ ਦੀਆਂ ਸ਼ਿਕਾਇਤਾਂ ਪਿੱਛੇ ਜਿਹੇ ਆਈਆਂ ਪੰਜਾਬ ਦੇ ਵਿੱਚ, ਵੱਡੇ ਪੱਧਰ ਦੇ ਜਿਹੜੇ ਅਧਿਕਾਰੀ ਸੀ ਉਹ ਕਹਿੰਦੇ ਕਿ, ਕਿਉਂਕਿ ਪੁਲਿਸ ਦੇ DGP ਵੱਲੋਂ ਖੁਦ ਕਹਿਣਾ ਕਿ ਪੁਲਿਸ ਦੇ ਵਿੱਚ ਕੁਝ ਕਾਲੀਆਂ ਭੇਡਾਂ ਨੇ, ਜਦੋਂ ਇਸ ਤਰ੍ਹਾਂ ਦੇ ਸ਼ਬਦ ਤਿੱਖੇ ਵਰਤੇ ਗਏ, ਇਸ ਦਾ ਮਤਲਬ ਤਾਂ ਸਾਫ਼ ਸੀ ਕਿ ਕੋਈ ਨਾ ਕੋਈ ਮਾੜੇ ਅਨਸਰਾਂ ਨਾਲ ਵੀ ਮਿਲੇ ਹੋਏ ਨੇ ਪੁਲਿਸ ਅਫਸਰ।
ਬਿਲਕੁਲ, ਮੈਂ ਇਹ ਜਿਹੜਾ ਬਿਆਨ ਹੈ DGP ਸਾਹਿਬ ਦਾ, ਮੇਰੇ ਵੱਲੋਂ ਇਹ ਬਹੁਤ ਇੱਕ ਅਹਿਮ ਬਿਆਨ ਹੈ ਔਰ ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਉਹਨਾਂ 'ਚ ਇੰਨੀ ਮੋਰਲ ਕਰੇਜ ਹੈ ਕਿ ਉਹਨਾਂ ਨੇ ਕਿਹਾ ਕਿ ਮੇਰੇ ਐਕਸੈਪਟ ਕੀਤਾ ਕਿ ਮੇਰੇ ਫੋਰਸ ਦੇ ਵਿੱਚ ਕੁਝ ਕਾਲੀਆਂ ਭੇਡਾਂ ਨੇ। ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਕਾਲੀਆਂ ਭੇਡਾਂ ਨੂੰ ਆਇਡੈਂਟੀਫਾਈ ਕੀਤਾ ਜਾਣਾ ਚਾਹੀਦਾ ਹੈ ਔਰ ਇਹਨਾਂ ਦਾ ਸੁਧਾਰ ਕੀਤਾ ਜਾਣਾ ਚਾਹੀਦਾ।
ਜੀ।
ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਹੁਣ ਤੁਸੀਂ ਆਪਣੇ ਪੱਧਰ ਦੇ ਉੱਤੇ ਕੋਈ, ਕਿਉਂਕਿ ਜਿਹੜੀ ਡਿਸਪਲਿਨ ਫੋਰਸ ਹੁੰਦੀ ਹੈ ਉਸ ਦੇ ਵਿੱਚ ਕੋਈ ਇਸ ਤਰ੍ਹਾਂ ਵੀ ਨਹੀਂ ਹੈ ਕਿ ਕੋਈ ਆਪਣੀ ਇੱਕ ਆਰਗੇਨਾਈਜੇਸ਼ਨ ਬਣਾ ਕੇ, ਜਥੇਬੰਦੀ ਬਣਾ ਕੇ ਇਨਸਾਫ ਦੀ ਉਮੀਦ ਕਰੇ, ਤਾਂ ਫਿਰ ਰਸਤੇ ਤਾਂ ਫਿਰ ਉਹੀ ਡਿਸਪਲਿਨ ਦੇ ਵਿੱਚ ਰਹਿ ਕੇ ਹੀ ਬਚਦੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿੰਨਾ ਕੁ ਸਮਾਂ ਲੱਗ ਜਾਂਦਾ ਹੁੰਦਾ ਇਸ ਮਾਮਲੇ ਦੇ ਤਹਿ ਤੱਕ ਜਾਣ ਦੇ ਵਾਸਤੇ ਔਰ ਪੂਰਨ ਤੌਰ ਤੇ ਇਨਸਾਫ ਲੈਣ ਵਾਸਤੇ?
ਸੰਦੀਪ ਜੀ, ਤੁਸੀਂ ਦੇਖੋ, ਇਹਦੇ ਵਿੱਚ ਇਹਨਾਂ ਨੇ 45 ਡੇਜ਼, 45 ਦਿਨ ਮੰਗੇ ਨੇ ਜਾਂਚ ਨੂੰ ਕੰਪਲੀਟ ਕਰਨ ਵਾਸਤੇ।
ਜੀ।
ਮੈਂ ਉਮੀਦ ਕਰਦਾ ਹਾਂ ਕਿ ਬੜੀ ਨਿਰਪੱਖ ਜਾਂਚ ਹੋਏਗੀ ਔਰ ਸਟਰੋਂਗ ਔਰ ਸਟ੍ਰਿਕਟ ਐਕਸ਼ਨ ਲਿਆ ਜਾਏਗਾ ਇਹਨਾਂ ਦੇ ਖਿਲਾਫ।
ਔਰ ਜਿਹੜੇ ਇੱਕ ਕਰਨਲ, ਸਰਵਿੰਗ ਕਰਨਲ ਨੇ, ਉਹਨਾਂ ਦੀ ਫੈਮਿਲੀ ਹੈ, ਤੁਸੀਂ ਦੇਖੋ ਉਸ ਕਿਸ ਹਾਲਤ ਵਿੱਚ ਘੁੰਮ ਰਹੇ ਨੇ ਅੱਜ ਉਹ। ਮੈਂ ਉਹਨਾਂ ਦਾ ਵੀਡੀਓ ਦੇਖ ਰਿਹਾ ਸੀ, ਤੁਹਾਡੀ ਰਿਪੋਰਟ ਤੁਹਾਡੀ ਚੈਨਲ ਤੋਂ ਹੀ ਦੇਖ ਰਿਹਾ ਸੀ।
ਜੀ ਜੀ
ਉਹ ਇਹੋ ਜਿਹੇ ਹਾਲਾਤ ਨਹੀਂ ਬਣਨੇ ਚਾਹੀਦੇ। ਔਰ ਮੇਰੀ ਗੁਜ਼ਾਰਿਸ਼ ਹੈ
ਕਰਨਲ ਸਾਹਿਬ, ਜੀ ਜੀ
ਡੀਜੀਪੀ ਸਾਹਿਬ ਨੂੰ ਕਿ ਉਹ ਖੁਦ ਇਸ ਵਿੱਚ ਇੰਟਰਵੀਨ ਕਰਨ। ਇਹ ਮਸਲਾ ਕੋਈ ਛੋਟਾ ਮਸਲਾ ਨਹੀਂ ਹੈ।
ਬਿਲਕੁਲ।
ਇਸ ਮਸਲੇ ਨੂੰ ਬੜੀ ਸੰਜੀਦਗੀ ਨਾਲ ਲਿਆ ਜਾਣਾ ਚਾਹੀਦਾ ਹੈ ਔਰ ਨਜਿੱਠਿਆ ਜਾਣਾ ਚਾਹੀਦਾ ਹੈ।
ਕਰਨਲ ਸਾਹਿਬ, ਇੱਕ ਗੱਲ ਹੋਰ ਦੱਸੋ, ਜਦੋਂ ਹਾਈ ਪ੍ਰੋਫਾਈਲ ਕੇਸ ਬਣਦੇ ਨੇ ਇਸ ਤਰ੍ਹਾਂ ਦੇ ਤੇ ਕਈ ਵਾਰੀ ਬੇਲੋੜੀ ਸਿਆਸਤ ਵੀ ਮੁੱਦਿਆਂ ਨੂੰ ਭਟਕਾ ਦਿੰਦੀ ਹੈ, ਟਰੈਕ ਤੋਂ ਲਾਂਭੇ ਕਰ ਦਿੰਦੀ ਹੈ। ਇਸ ਬਾਰੇ ਤੁਹਾਡਾ ਕੀ ਖਿਆਲ ਹੈ, ਕੀ ਸੁਝਾਅ ਦੇਣਾ ਚਾਹੋਗੇ ਕਿ ਕਿਸ ਪੱਧਰ ਤੱਕ ਸਿਆਸਤ ਦੀ ਐਂਟਰੀ ਹੋਵੇ, ਜੇ ਹੋਵੇ ਵੀ ਤੇ ਉਸ ਦੇ ਵਿੱਚ ਕਿਹੜੀਆਂ ਚੀਜ਼ਾਂ ਦੇ ਉੱਤੇ ਪਹਿਲ ਹੋਣੀ ਚਾਹੀਦੀ ਹੈ?
ਮੈਂ ਸੰਦੀਪ ਜੀ ਇਹੀ ਗੱਲ ਕਹੂੰਗਾ ਕਿ ਜੇ ਇਸ ਦੇ ਵਿੱਚ ਕੋਈ ਸਿਆਸਤ ਹੁੰਦੀ ਹੈ ਤਾਂ ਉਹ ਇੱਕ ਨਿਹਾਇਤ ਮੰਦਭਾਗਾ ਮੋਮੈਂਟ ਹੋਏਗਾ, ਉਹ ਇੱਕ ਬਹੁਤ ਜ਼ਿਆਦਾ ਮੰਦਭਾਗੀ ਗੱਲ ਹੋਏਗੀ ਇਸ ਚੀਜ਼ ਨੂੰ, ਇਸ ਦਾ ਸਿਆਸਤੀਕਰਨ ਕਰਨਾ ਜਾਂ ਇਹਨੂੰ ਪੋਲਿਟਿਸਾਈਜ਼ ਕਰਨਾ ਕਿਸੇ ਵੀ ਤਰੀਕੇ ਨਾਲ। ਇਹ ਇੱਕ ਬਹੁਤ ਹੀ ਕਲੀਅਰ ਕੱਟ ਕੇਸ ਦਿਸਦਾ ਹੈ ਐਜ਼ ਆਫ now, ਤੇ ਇਹਦੇ ਵਿੱਚ ਕਰਨਲ ਸਾਹਿਬ ਨੂੰ ਨਿਆਂ ਮਿਲਣਾ ਚਾਹੀਦਾ ਹੈ, ਉਹਨਾਂ ਦੀ ਫੈਮਿਲੀ ਨੂੰ ਨਿਆਂ ਮਿਲਣਾ ਚਾਹੀਦਾ ਹੈ। ਔਰ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕਿਸੇ ਸਿਆਸਤ ਕਰਨ ਦੀ ਲੋੜ ਆ ਕਿਸੇ ਨੂੰ।
ਕਰਨਲ ਸਾਹਿਬ, ਤੁਸੀਂ ਆਪਣੇ ਇਸ ਕੇਸ ਨਾਲ ਸੰਬੰਧਿਤ ਕੁਝ ਅਹਿਮ ਨੁਕਤੇ ਤੇ ਕੁਝ ਅਹਿਮ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ, ਬਹੁਤ ਬਹੁਤ ਸ਼ੁਕਰੀਆ ਜੀ।
Thank you Sandeep ji. ਮੈਂ ਉਮੀਦ ਕਰਦਾ ਹਾਂ ਕਿ ਇਸ ਕੇਸ ਦੇ ਵਿੱਚ ਪੁਲਿਸ ਪੂਰਾ ਇਨਸਾਫ ਦੇਗੀ ਇੱਕ ਸਰਵਿੰਗ ਕਰਨਲ ਨੂੰ, ਉਹਦੀ ਫੈਮਿਲੀ ਨੂੰ। ਔਰ ਤੁਹਾਨੂੰ ਮੈਂ ਵਧਾਈ ਦਿੰਦਾ ਹਾਂ ਜਿਸ ਤਰੀਕੇ ਨਾਲ ਤੁਸੀਂ ਇਹ ਮੁੱਦੇ ਨੂੰ ਚੁੱਕਿਆ ਹੈ। ABC news ਨੇ ਤੁਹਾਡੇ ਵੱਖਰੇ ਵੱਖਰੇ ਪ੍ਰੋਗਰਾਮਾਂ 'ਚ ਤੁਸੀਂ ਇਸ ਚੀਜ਼ ਨੂੰ ਕਵਰ ਕਰ ਰਹੇ ਹੋ। ਤੁਸੀਂ ਮੇਰੇ ਵੱਲੋਂ ਵਧਾਈ ਦੇ ਪਾਤਰ ਹੋ ਤੁਸੀਂ ਸੰਦੀਪ ਜੀ।
ਜੀ, ਇਹ ਸਾਰੀਆਂ ਦੀ ਆਪੋ ਆਪਣੀ ਡਿਊਟੀ ਹੈ ਜੀ, ਸਾਰਿਆਂ ਨੂੰ ਫਰਜ਼ ਨਿਭਾਉਣੇ ਚਾਹੀਦੇ ਆ। ਬਹੁਤ ਸ਼ੁਕਰੀਆ ਜੀ।
Thank you very much Sandeep ji.